ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ ਬਹੁਤ welcome ਹੈ ਮੇਰਾ YouTube channel ਤੇ, ਜਿਹਦਾ ਨਾਮ ਅਨਮੋਲ ਗਿੱਲ ਹੈ। ਤੇ ਦੋਸਤੋ, ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜੋ ਮੁੱਦਾ ਆਪਣੀ ਸੈਂਟਰ ਗਵਰਨਮੈਂਟ ਦੁਆਰਾ ਚੁੱਕਿਆ ਗਿਆ ਹੈ, ਵਨ ਨੇਸ਼ਨ ਵਨ ਇਲੈਕਸ਼ਨ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਆਪਣਾ ਦੋਸਤੋ, ਆਪਣੇ ਪੰਜਾਬ ਵਿੱਚ ਜਿਹੜੀ ਸਰਕਾਰ ਆਪਾਂ ਚੁਣੀ ਹੋਈ ਆ, ਉਸਨੇ ਦੋ ਹਜ਼ਾਰ ਸਤਾਈ ਤੱਕ ਹੀ ਕੰਮ ਕਰਨਾ ਹੈ। ਪਰ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ Centre Government One Nation One Election ਦਾ ਜੋ ਬਿੱਲ ਹੈ ਲੈ ਕੇ ਆ ਰਹੀ ਆ। ਇਸ ਤੋਂ ਜਿਹੜਾ ਮੁੱਖ ਸਵਾਲ ਆਪਣਾ ਬਣਦਾ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਨਾਲ ਪੰਜਾਬ ਤੇ ਕੀ ਫਰਕ ਪਵੇਗਾ? ਕੀ ਪੰਜਾਬ ਦੀ ਵਿਧਾਨ ਸਭਾ ਇਲੈਕਸ਼ਨ ਦੋ ਹਜ਼ਾਰ ਉਨੱਤੀ ਵਿੱਚ ਸਿੱਧੀ ਹੋਵੇਗੀ ਜਾਂ ਦੋ ਹਜ਼ਾਰ ਸਤਾਈ ਵਿੱਚ ਚੁਣੀ ਹੋਈ ਸਰਕਾਰ ਨੂੰ ਸਿਰਫ ਦੋ ਸਾਲ ਮਿਲਣਗੇ ਤੇ ਦੋ ਹਜ਼ਾਰ ਉਨੱਤੀ ਵਿੱਚ ਲੋਕ ਸਭਾ ਦੇ ਨਾਲ ਦੁਬਾਰਾ ਵਿਧਾਨ ਸਭਾ ਦੀ ਚੋਣ ਹੋਵੇਗੀ? ਸੋ ਇਹਨਾਂ ਦੋਵਾਂ ਵਿੱਚੋਂ ਇੱਕ ਚੀਜ਼ ਤਾਂ ਪੋਸੀਬਲ ਹੈ, ਜੋ ਕਿ ਹੋਣੀ ਹੀ ਹੋਣੀ ਹੈ, ਜੇਕਰ ਇਹ ਬਿੱਲ ਲਾਗੂ ਹੋ ਜਾਂਦਾ ਹੈ। ਦੋਸਤੋ, ਉੱਨੀ ਸੌ ਸਤਾਹਠ ਤੱਕ ਆਪਣੇ ਪੰਜਾਬ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਲੋਕ ਸਭਾ ਦੇ ਨਾਲ ਹੀ ਹੁੰਦੀ ਸੀ, ਪਰ ਉੱਨੀ ਸੌ ਸਤਾਹਠ ਤੋਂ ਬਾਅਦ ਪੰਜਾਬ ਦੀ ਅਸੈਂਬਲੀ ਨੂੰ ਜਦੋਂ ਭੰਗ ਕੀਤਾ ਗਿਆ ਤਾਂ ਉਦੋਂ ਲੋਕ ਸਭਾ ਤੇ ਵਿਧਾਨ ਸਭਾ ਦਾ ਟਾਈਮ ਅਲੱਗ-ਅਲੱਗ ਹੋ ਗਿਆ ਸੀ। ਉੱਨੀ ਸੌ ਉਣਾਹਠ ਵਿੱਚ ਕੇਰਲਾ ਵਿੱਚ ਜੋ ਕਮਿਊਨਿਸਟ ਗੌਰਮੈਂਟ ਬਣ ਗਈ ਸੀ ਤਾਂ ਕਾਂਗਰਸ ਨੇ ਇਸ ਨੂੰ ਭੰਗ ਕਰ ਦਿੱਤਾ ਸੀ, ਤਾਂ ਕੇਰਲਾ ਅਜਿਹਾ ਪਹਿਲਾ ਰਾਜ ਸੀ ਜਿੱਥੇ ਵਿਧਾਨ ਸਭਾ ਦੀ ਇਲੈਕਸ਼ਨ ਲੋਕ ਸਭਾ ਤੋਂ ਅੱਡ ਹੋਈ ਸੀ। ਸੋ ਇਸ ਬਿੱਲ ਨੂੰ ਲਾਗੂ ਕਰਨ ਲਈ ਪਾਰਲੀਮੈਂਟ ਵਿੱਚ ਸਪੈਸ਼ਲ ਮੈਜੋਰਟੀ ਚਾਹੀਦੀ ਹੈ। ਸਪੈਸ਼ਲ ਮੈਜੋਰਟੀ ਦਾ ਮੀਨਸ ਹੁੰਦਾ ਹੈ ਕਿ ਰਾਜ ਲੋਕ ਸਭਾ ਦੇ ਪੰਜ ਸੌ ਤਰਤਾਲੀ ਮੈਂਬਰ ਹਨ, ਤਾਂ ਉਸ ਵਿੱਚੋਂ ਟੂ ਥਰਡ ਯਾਨੀ ਕਿ ਤਿੰਨ ਸੌ ਬਾਹਠ ਮੈਂਬਰਾਂ ਦੀ ਵਿੱਚ ਸਾਈਨ ਬਹੁਤ ਜ਼ਰੂਰੀ ਹਨ। ਇਹਨਾਂ ਦੀ ਮੈਜੋਰਟੀ ਨਾਲ ਹੀ ਇਹ ਬਿੱਲ ਲੋਕ ਸਭਾ 'ਚ ਪਾਸ ਹੋਵੇਗਾ ਅਤੇ ਰਾਜ ਸਭਾ ਵਿੱਚ ਘੱਟੋ ਘੱਟ ਇੱਕ ਸੌ ਛਿਆਹਠ ਮੈਂਬਰ ਚਾਹੀਦੇ ਹਨ। ਸੋ ਦੋਸਤੋ, ਇਹ ਸਪੈਸ਼ਲ ਮੈਜੋਰਟੀ ਲੈਣੀ ਸਰਕਾਰ ਲਈ ਇੰਨੀ ਸੌਖੀ ਵੀ ਨਹੀਂ ਹੈ, ਕਿਉਂਕਿ ਬੀਜੇਪੀ ਕੋਲ ਟੂ ਥਰਡ ਮੈਜੋਰਟੀ ਨਾ ਲੋਕ ਸਭਾ ਵਿੱਚ ਹੈ, ਨਾ ਹੀ ਟੂ ਥਰਡ ਮੈਜੋਰਟੀ ਰਾਜ ਸਭਾ ਵਿੱਚ ਹੈ। ਇਸ ਤੋਂ ਇਲਾਵਾ ਇਸ ਬਿੱਲ ਨੂੰ ਲਾਗੂ ਕਰਨ ਲਈ ਪੰਦਰਾਂ ਤੋਂ ਵੱਧ ਰਾਜਾਂ ਦੇ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ, ਫਿਰ ਹੀ ਇਸ ਬਿੱਲ ਨੂੰ ਲਾਗੂ ਕੀਤਾ ਜਾ ਸਕਦਾ ਹੈ। ਦੋਸਤੋ, ਵਨ ਨੇਸ਼ਨ ਵਨ ਇਲੈਕਸ਼ਨ ਦੇ ਆਪਣੇ ਦੇਸ਼ ਨੂੰ ਫਾਇਦੇ ਕੀ ਆ, ਆਪਾਂ ਥੋੜ੍ਹੀ ਜਿਹੀ ਉਸ ਬਾਰੇ ਵੀ ਚਰਚਾ ਕਰ ਲੈਂਦੇ ਹਾਂ। ਪਹਿਲਾ ਫਾਇਦਾ ਤਾਂ ਇਹ ਆ ਕਿ ਜਿਵੇਂ ਕਿ ਆਪਣੇ ਡਾਟਾ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੋਈ ਸੀ, ਉਹ 'ਚ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਰੁਪਈਆ ਖਰਚ ਹੋਇਆ ਸੀ ਅਤੇ ਬਾਕੀ ਸਟੇਟਾਂ ਦੀਆਂ ਵਿਧਾਨ ਸਭਾ ਦਾ ਜੇ ਖਰਚਾ ਲਾਈਏ ਤਾਂ ਇਹ ਦਸ ਲੱਖ ਕਰੋੜ ਤੋਂ ਵੀ ਉੱਪਰ ਚਲ ਜਾਵੇਗਾ। ਸੋ ਜੇਕਰ ਇੱਕ ਵਨ ਇੱਕੋ ਵਾਰ ਇਲੈਕਸ਼ਨ ਹੁੰਦੀ ਹੈ ਤਾਂ ਬਹੁਤ ਸਾਰਾ ਖਰਚਾ ਜਿਹੜਾ ਵਾ ਇਲੈਕਸ਼ਨ 'ਚ ਫਾਲਤੂ ਹੁੰਦਾ, ਉਹ ਸਰਕਾਰ ਦਾ ਥੋੜ੍ਹਾ ਜਿਹਾ ਬਚ ਜਾਊਗਾ। ਐਂਡ ਸੈਕਿੰਡ ਇਹਦਾ ਫਾਇਦਾ ਆਪਾਂ ਨੂੰ ਜਿਹੜਾ ਹੈਗਾ ਆ, ਉਹ ਉਹ ਇਹ ਆ ਕਿ ਵੋਟਰ ਟਰਨਆਊਟ, ਜਦੋਂ ਵੋਟਰਾਂ ਨੂੰ ਪਤਾ ਹੋਵੇਗਾ ਕਿ ਸਾਨੂੰ ਵੋਟ ਪਾਉਣ ਦਾ ਮੌਕਾ ਪੰਜਾਂ ਸਾਲਾਂ 'ਚ ਇੱਕ ਵਾਰ ਹੀ ਮਿਲਣਾ ਹੈ, ਤਾਂ ਉਹ ਵੋਟ ਪਾਉਣ ਜ਼ਰੂਰ ਜਾਵੇਗਾ। ਹੁਣ ਜਿਸ ਤਰ੍ਹਾਂ ਕਈ ਲੋਕ ਵੋਟ ਪਾਉਣ ਨਹੀਂ ਜਾਂਦੇ, ਇਹ ਸੋਚ ਲੈਂਦੇ ਆ ਕਿ ਚਲੋ ਵੋਟਾਂ ਤਾਂ ਸਾਲ ਕੁ ਬਾਅਦ ਫੇਰ ਆਈ ਜਾਣੀ ਆ। ਸੋ ਇਹ ਦੋ ਮੁੱਖ ਫਾਇਦੇ ਆ ਜਿਹੜੇ ਵਨ ਨੇਸ਼ਨ ਵਨ ਇਲੈਕਸ਼ਨ ਦੇ ਹੋਣੇ ਆ। ਤੀਜਾ ਫਾਇਦਾ ਇਹ ਆ ਕਿ ਆਪਣੇ ਮੁਲਕ ਵਿੱਚ ਕੋਡ ਆਫ ਕੰਡਕਟ ਬਹੁਤ ਜ਼ਿਆਦਾ ਲੱਗਦਾ ਆ। ਸਾਲ ਬਾਅਦ ਪੰਚਾਇਤੀ ਇਲੈਕਸ਼ਨ ਆ ਗਈ, ਬਲਾਕ ਸੰਮਤੀ ਆ ਗਈ, ਵਿਧਾਨ ਸਭਾ ਆ ਗਈ, ਲੋਕ ਸਭਾ ਆ ਗਈ, ਤੇ ਪੰਜਾਂ ਸਾਲਾਂ ਵਿੱਚ ਦੋ ਢਾਈ ਸਾਲ ਤੋਂ ਕੋਡ ਆਫ ਕੰਡਕਟ ਹੀ ਲੱਗਾ ਰਹਿੰਦਾ, ਜਿਸ ਕਰਕੇ ਵਿਕਾਸ ਕਾਰਜ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ। So one nation one election bill ਨਾਲ ਇਹ ਫਾਇਦਾ ਜ਼ਰੂਰ ਹੋਵੇਗਾ ਕਿ ਕੋਡ ਆਫ ਕੰਡਕਟ ਸਿਰਫ ਇੱਕ ਵਾਰ ਹੀ ਲੱਗੂਗਾ। ਸੋ ਦੋਸਤੋ, ਜਿੱਥੇ ਇਹਦੇ ਇੰਨੇ ਫਾਇਦੇ ਆ, ਉੱਥੇ ਕੁਝ ਨੁਕਸਾਨ ਵੀ ਨੇ, ਤੇ ਉਹ ਨੁਕਸਾਨ ਵੀ ਆਪਾਂ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਇਸ ਬਿੱਲ ਦੇ ਕੁਝ ਫਾਇਦੇ ਵੀ ਆ ਤੇ ਕੁਝ ਨੁਕਸਾਨ ਵੀ ਹੈਗੇ ਆ। ਪਹਿਲਾ ਨੁਕਸਾਨ ਇਹਦਾ ਇਹ ਆ ਕਿ ਮੰਨ ਲਓ ਜੇ ਲੋਕ ਸਭਾ ਨਾਲ ਵਿਧਾਨ ਸਭਾ ਹੁੰਦੀ ਹੈ, ਤਾਂ ਲੋਕ ਸਭਾ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਾ ਮਿਲੇ ਤਾਂ ਉਹ ਭੰਗ ਹੋ ਜਾਵੇ, ਤਾਂ ਕੀ ਸਟੇਟ ਦੀਆਂ ਇਲੈਕਸ਼ਨਾਂ ਫਿਰ ਲੋਕ ਸਭਾ ਨਾਲ ਕਰਾਈਆਂ ਜਾਣਗੀਆਂ? ਸੋ ਇਹ ਇੱਕ ਬਹੁਤ ਵੱਡਾ ਮੁੱਦਾ ਆ, ਜਿਸ ਕਰਕੇ ਇਸ ਬਿੱਲ ਨੂੰ ਬਣਾਉਣ ਵਿੱਚ ਵੀ ਸਰਕਾਰ ਵੱਲੋਂ ਦੇਰੀ ਕੀਤੀ ਜਾ ਰਹੀ ਹੈ। ਸੋ ਦੂਜੀ ਗੱਲ ਇਸ ਵਿੱਚ ਇਹ ਆ ਕਿ ਜੇ ਕੋਈ ਵਿਧਾਨ ਸਭਾ ਕਿਸੇ ਸਟੇਟ ਦੀ ਵਿੱਚ ਸਰਕਾਰ ਨਹੀਂ ਬਣੀ ਜਾਂ ਪ੍ਰੈਜ਼ੀਡੈਂਟ ਰੂਲ ਲੱਗ ਗਿਆ ਵਾ, ਤਾਂ ਕੀ ਪੰਜ ਸਾਲ ਉਸ ਸਟੇਟ ਦੀ ਇਲੈਕਸ਼ਨ ਹੋਊਗੀ ਨਹੀਂ? ਕਿਉਂਕਿ ਲੋਕ ਸਭਾ ਇਲੈਕਸ਼ਨ ਤਾਂ ਪੰਜ ਸਾਲ ਬਾਅਦ ਹੋਣੀ ਆ ਤੇ ਇੰਨਾ ਚਿਰ ਉੱਥੇ ਪ੍ਰੈਜ਼ੀਡੈਂਟ ਰੂਲ ਹੀ ਲੱਗਾ ਰਹੇਗਾ। ਸੋ ਇਹ ਬਹੁਤ ਸਾਰੇ ਕੰਸਰਨ ਵਾ ਜੋ ਕਿ ਇਸ ਬਿੱਲ ਦੇ ਵਿੱਚ ਹੈਗੇ ਆ। ਤੇ ਤੀਸਰਾ ਕਾਰਨ ਇੱਕ ਹੋਰ ਜ਼ਰੂਰ ਆ ਕਿ ਜਦ ਪੰਜ ਸਾਲਾਂ ਲਈ ਆਪਾਂ ਸਿਰਫ ਇੱਕ ਵਾਰ ਹੀ ਵੋਟ ਪਾਉਣੀ ਹੁੰਦੀ ਆ ਸਾਰੇ ਲੋਕ ਸਭਾ, ਵਿਧਾਨ ਸਭਾ ਲਈ, ਤਾਂ ਪੋਲੀਟੀਕਲ ਲੀਡਰਾਂ ਨੂੰ ਪਤਾ ਹੈ ਕਿ ਪੰਜ ਸਾਲ ਕੋਈ ਇਲੈਕਸ਼ਨ ਨਹੀਂ ਹੋਣਗੇ, ਤਾਂ ਕੀ ਉਹ ਲੋਕ ਸਭਾ ਕਰ ਸਕਣਗੇ? ਕਿਉਂਕਿ ਉਹਨਾਂ ਤੇ ਕੋਈ ਪ੍ਰੈਸ਼ਰ ਤਾਂ ਰਹੇਗਾ ਨਹੀਂ, ਕਿਉਂਕਿ ਇਲੈਕਸ਼ਨ ਤਾਂ ਕੋਈ ਆਏਗੀ ਨਹੀਂ ਪੰਜ ਸਾਲ 'ਚ, ਤਾਂ ਕੀ ਉਹ ਲੋਕ ਮਨਮਰਜ਼ੀ ਨਹੀਂ ਕਰਨਗੇ ਆਪਣੀ? ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਵਿਧਾਨ ਸਭਾ ਤੇ ਲੋਕ ਸਭਾ ਦੀ ਇਲੈਕਸ਼ਨ ਜੋ ਪੰਜਾਬ 'ਚ ਹੁੰਦੀ ਹੈ, ਉਸ ਵਿੱਚ ਢਾਈ ਕੁ ਸਾਲ ਦਾ ਫਰਕ ਹੁੰਦਾ ਹੈ। ਸੋ ਇਹ ਫੈਸਲਾ ਸਮੇਂ ਦੇ ਗਰਭ ਵਿੱਚ ਹੈ ਜਾਂ ਉਸ ਬਿੱਲ ਵਿੱਚ ਹੋਵੇਗਾ ਕਿ ਪੰਜਾਬ 'ਚ ਇਲੈਕਸ਼ਨ ਦੋ ਹਜ਼ਾਰ ਸਤਾਈ ਨੂੰ ਹੋਵੇਗੀ ਜਾਂ ਪੰਜਾਬ ਦੀ ਸਰਕਾਰ ਨੂੰ ਕੰਮ ਕਰਨ ਦਾ ਦੋ ਸਾਲ ਹੋਰ ਮਿਲ। ਸੋ ਦੋਸਤੋ, ਮੇਰੇ ਚੈਨਲ ਅਨਮੋਲ ਗਿੱਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਉਣ ਵਾਲੇ ਸਮੇਂ ਵਿੱਚ ਹੋਣ ਵਾਲੀਆਂ ਅਪਡੇਟਸ ਨੂੰ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ।